ਮੱਥਾ ਟੇਕ ਲੈਂਦਾ ਨਾ, ਫਿਰ ਉਹ ਇੱਕ ਅਲੱਗ ਤਰ੍ਹਾਂ ਜੋਸ਼ ਹੁੰਦਾ। ਭੁੱਖ ਹੜਤਾਲ ਪੰਜਵੇਂ ਛੇਵੇਂ ਦਿਨ ਬੰਦਾ ਮਾਯੂਸ ਹੋ ਜਾਂਦਾ। ਤੁਸੀਂ ਦੇਖੋ ਅੱਖਾਂ 'ਚ ਜਲਾਓ ਕਿੰਨਾ ਹੈ। ਮਹਾਰਾਜ ਦੀ ਪੂਰੀ ਕਿਰਪਾ ਹੈ। ਔਰ ਅਸੀਂ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਪੰਜਾਬ ਨੂੰ ਲੀਡ ਕਰਦੇ ਆ ਜਾਂ ਮੈਂਬਰ ਪਾਰਲੀਮੈਂਟਸ ਹੈ ਜਾਂ ਆਪੋਜੀਸ਼ਨ ਹੈ ਜਾਂ ਅਕਾਲੀ ਹੈ, ਕਾਂਗਰਸ ਹੈ, ਬਸਪਾ ਹੈ, ਜਿਹੜੇ ਵੀ ਹੈ, ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਸਿਰ ਤੇ ਹੌਸਲੇ ਦੀ ਦਾਤ ਦੇਣੀ ਚਾਹੀਦੀ ਹੈ ਔਰ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ, ਬੋਲਣਾ ਚਾਹੀਦਾ ਔਰ ਲੋਕਾਂ ਨੂੰ ਵੀ ਆਉਣਾ ਚਾਹੀਦਾ, ਕਿਉਂਕਿ ਇਹ ਪੀਸਫੁਲ protest ਹੈ, ਇਸ 'ਚ ਕੋਈ ਐਡੀ ਡਰਨ ਦੀ ਲੋੜ ਨਹੀਂ। ਤੁਹਾਡੇ ਤੇ ਕੋਈ ਧਾਰਾ ਨਹੀਂ ਲੱਗਦੀ, ਕੁਛ ਨਹੀਂ ਹੁੰਦਾ ਤੁਹਾਨੂੰ। ਤੁਸੀਂ ਬੈਠਣਾ ਹੀ ਹੈ, ਆਪਦਾ ਰੋਸ ਤਾਂ ਜ਼ਾਹਿਰ ਕਰ ਸਕਦੇ ਹੋ ਔਰ ਉਹਨਾਂ ਦੀ ਦਲੇਰੀ ਦੀ ਦਾਤ ਦਿਓ ਔਰ ਮਹਾਰਾਜ ਚੜ੍ਹਦੇ।
ਤਾਂ ਬੋਲ ਰਹੇ ਸੀ।
ਹਾਂ, ਸਾਡੇ ਨਾਲ ਗੱਲਾਂ ਕਰੀਆਂ ਥੋੜ੍ਹੀਆਂ ਜ਼ਿਆਦਾ, ਅਸੀਂ ਫਿਰ ਨਹੀਂ ਬੁਲਾ ਸਕਦੇ ਕਿਉਂਕਿ ਉਹਨਾਂ ਦੀ ਥੋੜ੍ਹੀ ਜਿਹੀ ਕਮਜ਼ੋਰੀ।
ਮਤਲਬ ਪਿਛਲੇ protest ਦੇ ਵਿੱਚ ਵੀ ਤੁਸੀਂ ਸਭ ਤੋਂ ਪਹਿਲੀਆਂ ਦੇ ਵਿੱਚ ਤੁਸੀਂ ਗਏ, ਲੰਬਾ ਸਮਾਂ ਫਿਰ ਫਿਰ ਵੀ ਜਾਂਦੇ ਰਹੇ ਉਸ ਤੋਂ ਬਾਅਦ ਵੀ।
ਚਲੋ ਚਲੋ,
ਤਾਂ ਹੁਣ ਕੀ ਕਹੋਗੇ ਕਿਸ ਤਰੀਕੇ ਨਾਲ ਹੋਰ ਵੀ ਜਿੱਦਾਂ
ਇਹ ਗੱਲਾਂ ਹੁਣ ਸਰਪੰਚ ਸਾਡੇ ਵਾਲਾ ਆਪੇ ਆਊਗਾ, ਮੈਂ ਘੱਟ ਬੋਲ। ਮੈਂ ਤਾਂ ਨਿੱਤ ਹੀ ਕਰਦਾ ਰਹਿੰਦਾ।
ਅੱਛਾ ਮਾਸਟਰ, ਬਸ ਇੱਕ ਚੀਜ਼ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਸੈਲੀਬ੍ਰਿਟੀ ਨੇ ਉਹ ਪਹੁੰਚਣ, ਉਹ ਕਹਿਣ।
ਦੇਖੋ, ਇੱਕ ਚੀਜ਼ ਇੱਕ ਚੀਜ਼ ਦਿਮਾਗ 'ਚ ਰੱਖੋ, ਤੁਸੀਂ ਵੀ ਕਾਹਲੇ ਹੋ ਜਾਂਦੇ, ਆਮ ਬੰਦੇ ਵੀ ਕਾਹਲੇ ਹੋ ਜਾਂਦੇ। ਕਿਸੇ ਵੀ ਵੱਡੇ ਅੰਦੋਲਨ ਲਈ ਲਾਮਬੰਦੀ ਹੌਲੀ ਹੌਲੀ ਹੋਇਆ ਕਰਦੀ ਹੈ। ਕੁਛ ਇੱਕ ਦੀਆਂ ਮਜਬੂਰੀਆਂ ਹੁੰਦੀਆਂ, ਕੁਛ ਇੱਕ ਕਿੱਤੇ 'ਚ ਲੱਗੇ ਹੁੰਦੇ ਆ, ਹੌਲੀ ਹੌਲੀ ਇੱਕ ਦੂਜੇ ਨੂੰ ਜੋੜ ਕੇ ਆਉਣਾ। ਔਰ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ, ਇਹ ਪੀਸਫੁਲ protest ਹੈ, ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਤੁਸੀਂ ਬੈਠਣਾ ਹੈ, ਸੰਗਤ ਕਰਨੀ ਹੈ। ਵੈਸੇ ਵੀ ਤਾਂ ਆਪਾਂ ਜਾਂਦੇ ਹਾਂ, ਦੀਵਾਨ ਸੁਣਨ ਵੀ ਜਾਂਦੇ ਹਾਂ, ਫਿਰ ਇੱਥੇ ਆ ਜਾ ਕਰੋ।
ਹਾਂਜੀ।
ਇਹ ਵੀ ਤਾਂ ਇਹ ਵੀ ਤਾਂ ਬਾਬਾ ਜੀ ਦਾ ਨਾਮ ਲੈ ਕੇ ਬੈਠੇ ਨਾ,
ਹੂੰ। ਦੂਸਰੀ ਜਥੇਬੰਦੀਆਂ ਨੂੰ ਕੀ ਕ- ਕਹੋਗੇ, ਕਿਉਂਕਿ ਅੱਜ ਕੱਲ੍ਹ
ਤੇ ਉਹਨਾਂ ਨੂੰ ਦੇ should come, ਉਹਨਾਂ ਨੂੰ ਆਉਣਾ ਚਾਹੀਦਾ। ਇੱਥਾਂ ਦੀ ਈਗੋ ਉਦੋਂ ਤੱਕ ਜਾਇਜ਼ ਹੁੰਦੀ ਹੈ ਜਦੋਂ ਤੱਕ ਆਪਾਂ ਟੇਬਲ ਟਾਕ ਕਰਦੇ ਹਾਂ, ਪਰ ਜਦੋਂ ਇੱਕ ਬੰਦਾ ਤੁਰ ਪਿਆ ਫਿਰ ਆਪਾਂ ਹੈ ਤਾਂ ਸਾਰੇ ਪੰਜਾਬੀ ਆ ਨਾ ਯਾਰ, ਆਪਾਂ ਇਹਨਾਂ ਚੀਜ਼ਾਂ ਚੋਂ ਨਿਕਲ ਜਾਈਏ। ਜਿੱਦਣ ਤੁਸੀਂ ਇਹਨਾਂ ਚੀਜ਼ਾਂ ਚੋਂ ਤੁਸੀਂ ਅਸੀਂ ਨਿਕਲ ਗਏ, ਜਿੱਦਣ ਮੈਂ ਤੇ ਆਗਤੀ, ਉਹ ਫਿਰ ਕੰਮ ਫਿਰ ਤਾਂ ਹੋ ਹੀ ਜਾਣਾ। ਅੱਜ ਜਿੱਦਾਂ ਪਹਿਲਾ ਮੋਰਚਾ ਲੱਗਿਆ ਸੀ, ਸਾਰੀਆਂ ਸੜਕਾਂ ਅਸੀਂ ਸਾਂਭੀਆਂ ਸੀ, ਅੱਜ ਵੀ ਸਾਂਭ ਲੈਣ, ਕੀ ਪ੍ਰੋਬਲਮ ਹੈ?
ਖਾਸ ਤੌਰ ਤੇ
ਅਸੀਂ ਬੇਨਤੀ ਕਰਦੇ ਹਾਂ, ਚਲੋ ਅਸੀਂ ਤਾਂ ਛੋਟੇ ਹਾਂ, ਉਹ ਵੱਡੇ ਆ ਸਾਰੇ ਸਾਡੇ, ਉਹਨਾਂ ਨੂੰ ਆਉਣਾ ਚਾਹੀਦਾ,
ਅੱਜ ਵੀ ਕੁਝ ਜਥੇਬੰਦੀਆਂ ਆਈਆਂ ਸੀ, ਲੱਗਦਾ ਕਿ ਸ਼ਾਇਦ ਬਣੂਗੀ ਗੱਲ।
ਨਹੀਂ ਨਹੀਂ ਆ ਜਾਣਾ ਚਾਹੀਦਾ ਉਹਨਾਂ ਨੂੰ। ਕੋਈ ਨਹੀਂ, ਜੇ ਕੋਈ ਨਾ <coughs> ਦੇਖੋ, ਜੇ ਸਾਰੇ ਇਕੱਠੇ ਹੋਣਗੇ ਸੀਨੀਅਰ ਬੰਦੇ, ਇਹਨਾਂ ਨਾਲ ਰਲ ਬੈਠਾਂਗੇ, ਕੋਈ ਹੋਰ ਰਣਨੀਤੀ ਵੀ ਉਹ ਘੜ ਸਕਦਾ।
ਇੱਕ ਅਪੀਲ ਇਹਨਾਂ ਨੇ ਹੋਰ ਵੀ ਕੀਤੀ ਸੀ ਕਿ ਜਿੰਨੇ ਸੈਲੀਬ੍ਰਿਟੀ ਨੇ ਉਹ ਪਹੁੰਚਣ, ਕਿਉਂਕਿ ਜਦੋਂ ਉਹ ਪਹੁੰਚਦੇ ਨੇ ਤਾਂ ਯੂਥ ਆ ਜਾਂਦਾ।
ਸਰ, ਸਾਰੀਆਂ ਸੈਲੀਬ੍ਰਿਟੀਆਂ ਦੇ ਸੈੱਲ ਇੰਨੇ ਕਾਇਮ ਨਹੀਂ ਹੁੰਦੇ, ਉਹ ਹੌਲੀ ਹੌਲੀ ਨਿਕਲਦੀਆਂ, ਸੈੱਲ ਵੀ ਚਾਰਜ ਚਾਹੀਦੇ ਆ।
ਇੱਕ ਇੱਕ ਬੱਬੂ ਜੀ, ਇੱਕ ਗੀਤ ਨੇ ਜਿਹੜੇ ਬੜਾ ਜੋਸ਼ ਭਰਦੇ ਹੈਗੇ ਦਿੱਲੀ ਵੇਲੇ, ਹਰ ਇੱਕ ਕਲਾਕਾਰ ਸੀ ਜਿਹੜਾ ਉਸ ਸੰਘਰਸ਼ ਨੂੰ ਲੈ ਕੇ ਦਿੱਲੀ ਵਾਲੇ ਨੂੰ, ਕੀ ਐਦਾਂ ਦਾ ਕੋਈ ਉਪਰਾਲਾ
ਸਰ ਦੇਖੋ, ਅਸੀਂ ਜਦੋਂ ਨਵੇਂ ਉਡਾਰ ਹੋਏ ਸੀ ਉਦੋਂ ਅਸੀਂ ਹਵਾਏ ਬਣਾਈ ਸੀ ਸੰਘਰਸ਼ੀਆਂ ਦੀ ਕਹਾਣੀ। ਅੱਛਾ, ਸਾਡੀ ਤਾਂ ਚਲੋ ਲਾਈਨ, ਅਸੀਂ ਤਾਂ ਹਮੇਸ਼ਾ ਹੀ ਸਮਾਜ ਦੀ ਗੱਲ ਕਰਦੇ ਹਾਂ। ਫਿਰ ਫਿਲਮਾਂ ਫੁਲਮਾਂ ਤੁਸੀਂ ਗੀਤ ਚੱਕੋਗੇ ਤਾਂ ਸੌ ਚੋਂ ਸੱਠ ਪੈਂਹਠ ਗੀਤ ਦੂਜੇ ਹੋਣਗੇ, ਹਨਾ।
ਨਹੀਂ, ਇਸ ਸੰਘਰਸ਼ ਨੂੰ ਲੈ ਕੇ ਡੱਲੇਵਾਲ ਸਾਹਿਬ ਬੈਠੇ ਕੋਈ ਸਪੈਸ਼ਲ, ਕਿਉਂਕਿ ਉਹ ਗੀਤ ਨੇ ਜਿਹੜੇ ਬਹੁਤ ਜ਼ਿਆਦਾ ਖਾਸ ਕਰਕੇ ਜਵਾਨੀ ਜੋਸ਼ ਭਰਦੇ ਹੈਗੇ।
ਇਹ ਉਹ ਪਹਿਲਾਂ ਤਾਂ ਜਿਹੜੇ ਆਪਣੇ ਸੈੱਲ ਡਾਊਨ ਵਾਲੇ ਆ ਸਾਰੇ ਇਕੱਠੇ ਕਰੀਏ ਇਹਨਾਂ ਨੂੰ, ਹੌਲੀ ਹੌਲੀ
ਠੀਕ ਹੈ,
ਬਿਲਕੁਲ।
ਇਹਨਾਂ ਨੂੰ ਬੁਲਾਈਏ।
ਠੀਕ ਹੈ।
ਅਮਿਤੋਜ ਕੁਮਾਰ।
ਮੱਥਾ ਟੇਕ ਲੈਂਦਾ ਨਾ, ਉਦੋਂ ਇੱਕ ਅਲੱਗ ਤਰ੍ਹਾਂ ਦਾ ਜੋਸ਼ ਹੁੰਦਾ। ਭੁੱਖ ਹੜਤਾਲ ਪੰਜਵੇਂ ਛੇਵੇਂ ਦਿਨ ਬੰਦਾ ਮਾਯੂਸ ਹੋ ਜਾਂਦਾ। ਤੁਸੀਂ ਦੇਖੋ ਅੱਖਾਂ 'ਚ ਜਲਾਓ ਕਿੰਨਾ ਹੈ। ਮਹਾਰਾਜ ਦੀ ਪੂਰੀ ਕਿਰਪਾ ਹੈ। ਔਰ ਅਸੀਂ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਪੰਜਾਬ ਨੂੰ ਲੀਡ ਕਰਦੇ ਆ ਜਾਂ ਮੈਂਬਰ ਪਾਰਲੀਮੈਂਟਸ ਹੈ ਜਾਂ ਆਪੋਜੀਸ਼ਨ ਹੈ, ਅਕਾਲੀ ਹੈ, ਕਾਂਗਰਸ ਹੈ, ਬਸਪਾ ਹੈ, ਜਿਹੜੀ ਵੀ ਹੈ, ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਸਿਰ ਤੇ ਹੌਸਲੇ ਦੀ ਦਾਤ ਦੇਣੀ ਚਾਹੀਦੀ ਹੈ ਔਰ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ, ਬੋਲਣਾ ਚਾਹੀਦਾ ਔਰ ਲੋਕਾਂ ਨੂੰ ਵੀ ਆਉਣਾ ਚਾਹੀਦਾ, ਕਿਉਂਕਿ ਇਹ ਪੀਸਫੁਲ protest ਹੈ, ਇਸ 'ਚ ਕੋਈ ਐਡੀ ਡਰਨ ਦੀ ਲੋੜ ਨਹੀਂ। ਤੁਹਾਡੇ ਤੇ ਕੋਈ ਧਾਰਾ ਨਹੀਂ ਲੱਗਣੀ, ਕੁਛ ਨਹੀਂ ਹੁੰਦਾ ਤੁਹਾਨੂੰ। ਤੁਸੀਂ ਬੈਠਣਾ ਹੀ ਹੈ, ਆਪਦਾ ਰੋਸ ਤਾਂ ਜ਼ਾਹਿਰ ਕਰ ਸਕਦੇ ਹੋ ਔਰ ਉਹਨਾਂ ਦੀ ਦਲੇਰੀ ਦੀ ਦਾਤ ਦਿਓ। ਔਰ ਮਹਾਰਾਜ ਚੜ੍ਹਦੇ, ਹਾਂ ਸਾਡੇ ਨਾਲ ਗੱਲਾਂ ਕਰੀਆਂ ਥੋੜ੍ਹੀਆਂ ਜ਼ਿਆਦਾ ਅਸੀਂ ਫਿਰ ਨਹੀਂ ਬੁਲਾ ਸਕਦੇ, ਕਿਉਂਕਿ ਉਹਨਾਂ ਦੀ ਥੋੜ੍ਹੀ ਜਿਹੀ ਕਮਜ਼ੋਰੀ।
ਤਾਂ ਬੋਲ ਰਹੇ ਸੀ ਮਤਲਬ ਪਿਛਲੇ protest ਦੇ ਵਿੱਚ ਵੀ ਤੁਸੀਂ ਸਭ ਤੋਂ ਪਹਿਲੀਆਂ ਦੇ ਵਿੱਚ ਤੁਸੀਂ ਗਏ, ਲੰਬਾ ਸਮਾਂ ਫਿਰ ਫਿਰ ਵੀ ਜਾਂਦੇ ਰਹੇ ਉਸ ਤੋਂ ਬਾਅਦ ਵੀ, ਤਾਂ ਹੁਣ ਕੀ ਕਹੋਗੇ ਕਿਸ ਤਰੀਕੇ ਨਾਲ ਹੋਰ ਵੀ ਜਿੱਦਾਂ
ਮੇਰੇ ਆ ਚਲੋ ਚਲੋ ਇਹ ਗੱਲਾਂ ਹੁਣ ਸਰਪੰਚ ਸਾਡੇ ਵਾਲਾ ਬੋਲਦਾ, ਮੈਂ ਘੱਟ ਬੋਲ, ਮੈਂ ਤਾਂ ਨਿੱਤ ਹੀ ਕਰਦਾ ਰਹਿੰਦਾ।
ਅੱਛਾ ਮਾਨ ਸਾਹਿਬ, ਬਸ ਇੱਕ ਚੀਜ਼ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਸੈਲੀਬ੍ਰਿਟੀ ਨੇ ਉਹ ਪਹੁੰਚਣ, ਉਹ ਕਹਿਣ।
ਦੇਖੋ ਇੱਕ ਚੀਜ਼ ਇੱਕ ਚੀਜ਼ ਦਿਮਾਗ 'ਚ ਰੱਖੋ, ਤੁਸੀਂ ਵੀ ਕਾਹਲੇ ਹੋ ਜਾਂਦੇ, ਆਮ ਬੰਦੇ ਵੀ ਕਾਹਲੇ ਹੋ ਜਾਂਦੇ। ਕਿਸੇ ਵੀ ਵੱਡੇ ਅੰਦੋਲਨ ਲਈ ਲਾਮਬੰਦੀ ਹੌਲੀ ਹੌਲੀ ਹੋਇਆ ਕਰਦੀ ਹੈ। ਕੁਛ ਇੱਕ ਦੀਆਂ ਮਜਬੂਰੀਆਂ ਹੁੰਦੀਆਂ, ਕੁਛ ਇੱਕ ਕਿੱਤੇ 'ਚ ਲੱਗੇ ਹੁੰਦੇ ਆ, ਹੌਲੀ ਹੌਲੀ ਇੱਕ ਦੂਜੇ ਨੂੰ ਮਿਲ ਕੇ ਆਉਣਾ। ਔਰ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ, ਇਹ ਪੀਸਫੁਲ protest ਹੈ, ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਤੁਸੀਂ ਬੈਠਣਾ ਹੈ, ਸੰਗਤ ਕਰਨੀ ਹੈ। ਵੈਸੇ ਵੀ ਤਾਂ ਆਪਾਂ ਜਾਂਦੇ ਹਾਂ, ਦੀਵਾਨ ਸੁਣਨ ਵੀ ਜਾਂਦੇ ਹਾਂ, ਫਿਰ ਇੱਥੇ ਆ ਜਾ ਕਰੋ।
ਹਾਂਜੀ।
ਇਹ ਵੀ ਤਾਂ ਇਹ ਵੀ ਤਾਂ ਬਾਬਾ ਜੀ ਦਾ ਨਾਮ ਲੈ ਕੇ ਬੈਠੇ ਨੇ
ਹੂੰ। ਦੂਸਰੀ ਜਥੇਬੰਦੀਆਂ ਨੂੰ ਕੀ ਕ- ਕਹੋਗੇ, ਕਿਉਂਕਿ ਅੱਜ ਕੱਲ੍ਹ
ਤੇ ਉਹਨਾਂ ਨੂੰ ਦੇ should come, ਉਹਨਾਂ ਨੂੰ ਆਉਣਾ ਚਾਹੀਦਾ। ਇੱਥਾਂ ਦੀ ਈਗੋ ਉਦੋਂ ਤੱਕ ਜਾਇਜ਼ ਹੁੰਦੀ ਹੈ ਜਦੋਂ ਤੱਕ ਆਪਾਂ ਟੇਬਲ ਟਾਕ ਕਰਦੇ ਹਾਂ, ਪਰ ਜਦੋਂ ਇੱਕ ਬੰਦਾ ਤੁਰ ਪਿਆ ਫਿਰ ਆਪਾਂ ਹੈ ਤਾਂ ਸਾਰੇ ਪੰਜਾਬੀ ਆ ਨਾ ਯਾਰ। ਆਪਾਂ ਇਹਨਾਂ ਚੀਜ਼ਾਂ ਚੋਂ ਨਿਕਲ ਜਾਈਏ। ਜਿੱਦਣ ਤੁਸੀਂ ਇਹਨਾਂ ਚੀਜ਼ਾਂ ਚੋਂ ਤੁਸੀਂ ਅਸੀਂ ਨਿਕਲ ਗਏ, ਜਿੱਦਣ ਮੈਂ ਤੇ ਆਗਤੀ, ਉਹ ਫਿਰ ਕੰਮ ਫਿਰ ਤਾਂ ਹੋ ਹੀ ਜਾਣਾ। ਅੱਜ ਜਿੱਦਾਂ ਪਹਿਲਾ ਮੋਰਚਾ ਲੱਗਿਆ ਸੀ, ਸਾਰੀਆਂ ਸੜਕਾਂ ਤੇ ਸਾਂਭੀਆਂ ਸੀ, ਅੱਜ ਵੀ ਸਾਂਭ ਲੈਣ, ਕੀ ਪ੍ਰੋਬਲਮ ਹੈ?
ਖਾਸ ਤੌਰ ਤੇ
ਅਸੀਂ ਬੇਨਤੀ ਕਰਦੇ ਹਾਂ, ਚਲੋ ਅਸੀਂ ਤਾਂ ਛੋਟੇ ਹਾਂ, ਉਹ ਵੱਡੇ ਆ ਸਾਰੇ ਸਾਡੇ, ਉਹਨਾਂ ਨੂੰ ਆਉਣਾ ਚਾਹੀਦਾ, should come.
ਅੱਜ ਵੀ ਕੁਝ ਜਥੇਬੰਦੀਆਂ ਆਈਆਂ ਸੀ, ਲੱਗਦਾ ਕਿ ਸ਼ਾਇਦ ਬਣੂਗੀ ਗੱਲ।
ਨਹੀਂ ਨਹੀਂ ਆ ਜਾਣਾ ਚਾਹੀਦਾ ਉਹਨਾਂ ਨੂੰ। ਕੋਈ ਨਹੀਂ, ਜੇ ਕੋਈ ਨਾ <coughs> ਦੇਖੋ, ਜੇ ਸਾਰੇ ਇਕੱਠੇ ਹੋਣਗੇ ਸੀਨੀਅਰ ਬੰਦੇ, ਇਹਨਾਂ ਨਾਲ ਰਲ ਬੈਠਾਂਗੇ, ਕੋਈ ਹੋਰ ਰਣਨੀਤੀ ਵੀ ਉਹ ਘੜ ਸਕਦਾ।
ਇੱਕ ਅਪੀਲ ਇਹਨਾਂ ਨੇ ਹੋਰ ਵੀ ਕੀਤੀ ਸੀ ਕਿ ਜਿੰਨੇ ਸੈਲੀਬ੍ਰਿਟੀ ਨੇ ਉਹ ਪਹੁੰਚ ਜਾਣ, ਕਿਉਂਕਿ ਜਦੋਂ ਉਹ ਪਹੁੰਚਦੇ ਨੇ ਤਾਂ ਯੂਥ ਆ ਜਾਂਦਾ।
ਸਰ ਸਾਰੀਆਂ ਸੈਲੀਬ੍ਰਿਟੀਆਂ ਦੇ ਸੈੱਲ ਇੰਨੇ ਕਾਇਮ ਨਹੀਂ ਹੁੰਦੇ, ਉਹ ਹੌਲੀ ਹੌਲੀ ਨਿਕਲਦੀਆਂ, ਸੈੱਲ ਵੀ ਚਾਰਜ ਚਾਹੀਦੇ ਆ।
ਇੱਕ ਇੱਕ ਬੱਬੂ ਜੀ, ਇੱਕ ਗੀਤ ਨੇ ਜਿਹੜੇ ਬੜਾ ਜੋਸ਼ ਭਰਦੇ ਹੈਗੇ ਦਿੱਲੀ ਵੇਲੇ, ਹਰ ਇੱਕ ਕਲਾਕਾਰ ਸੀ ਜਿਹੜਾ ਉਸ ਸੰਘਰਸ਼ ਨੂੰ ਲੈ ਕੇ ਦਿੱਲੀ ਵਾਲੇ ਨੂੰ, ਕੀ ਐਦਾਂ ਦਾ ਕੋਈ ਉਪਰਾਲਾ
ਸਰ ਦੇਖੋ, ਅਸੀਂ ਜਦੋਂ ਨਵੇਂ ਉਡਾਰ ਹੋਏ ਸੀ ਉਦੋਂ ਅਸੀਂ ਹਵਾਏ ਬਣਾਈ ਸੀ ਸੰਘਰਸ਼ੀਆਂ ਦੀ ਕਹਾਣੀ। ਅੱਛਾ ਸਾਡੀ ਤਾਂ ਚਲੋ ਲਾਈਨ, ਅਸੀਂ ਤਾਂ ਹਮੇਸ਼ਾ ਹੀ ਸਮਾਜ ਦੀ ਗੱਲ ਕਰਦੇ ਹਾਂ। ਫਿਰ ਫਿਲਮਾਂ ਫੁਲਮਾਂ ਤੁਸੀਂ ਗੀਤ ਚੱਕੋਗੇ ਤਾਂ ਸੌ ਚੋਂ ਸੱਠ ਪੈਂਹਠ ਗੀਤ ਦੂਜੇ ਹੋਣਗੇ, ਹਨਾ।
ਨਹੀਂ? ਇਸ ਸੰਘਰਸ਼ ਨੂੰ ਲੈ ਕੇ ਡੱਲੇਵਾਲ ਸਾਹਿਬ ਬੈਠੇ ਕੋਈ ਸਪੈਸ਼ਲ, ਕਿਉਂਕਿ ਉਹ ਗੀਤ ਨੇ ਜਿਹੜੇ ਬਹੁਤ ਜ਼ਿਆਦਾ ਖਾਸ ਕਰਕੇ ਜਵਾਨੀ ਜੋਸ਼ ਭਰਦੇ ਹੈਗੇ।
ਇਹ ਉਹ ਪਹਿਲਾਂ ਤਾਂ ਜਿਹੜੇ ਆਪਣੇ ਸੈੱਲ ਡਾਊਨ ਵਾਲੇ ਆ ਸਾਰੇ ਇਕੱਠੇ ਕਰੀਏ ਇਹਨਾਂ ਨੂੰ, ਹੌਲੀ ਹੌਲੀ
ਠੀਕ ਹੈ,
ਬਿਲਕੁਲ।
ਇਹਨਾਂ ਨੂੰ ਬੁਲਾਈਏ ਤੇ
ਠੀਕ ਹੈ।
ਅਮਿਤੋਜ ਮਾਨ।
ਮੱਥਾ ਟੇਕ ਲੈਣਾ ਨਾ, ਫਿਰ ਉਹ ਇੱਕ ਅਲੱਗ ਤਰ੍ਹਾਂ ਦਾ ਹੁੰਦਾ। ਭੁੱਖ ਹੜਤਾਲ ਪੰਜਵੇਂ ਛੇਵੇਂ ਦਿਨ ਬੰਦਾ ਮਾਯੂਸ ਹੋ ਜਾਂਦਾ। ਤੁਸੀਂ ਦੇਖੋ ਅੱਖਾਂ 'ਚ ਜਲਾਅ ਕਿੰਨਾ ਹੈ। ਮਹਾਰਾਜ ਦੀ ਪੂਰੀ ਕਿਰਪਾ ਹੈ। ਔਰ ਅਸੀਂ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਪੰਜਾਬ ਨੂੰ ਲੀਡ ਕਰਦੇ ਆ ਜਾਂ ਮੈਂਬਰ ਪਾਰਲੀਮੈਂਟਸ ਹੈ ਜਾਂ ਆਪੋਜੀਸ਼ਨ ਹੈ, ਅਕਾਲੀ ਹੈ, ਕਾਂਗਰਸ ਹੈ, ਬਸਪਾ ਹੈ, ਜਿਹੜੀ ਵੀ ਹੈ, ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਸਿਰ ਤੇ ਹੌਸਲੇ ਦੀ ਦਾਤ ਦੇਣੀ ਚਾਹੀਦੀ ਹੈ ਔਰ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ, ਬੋਲਣਾ ਚਾਹੀਦਾ ਔਰ ਲੋਕਾਂ ਨੂੰ ਵੀ ਆਉਣਾ ਚਾਹੀਦਾ, ਕਿਉਂਕਿ ਇਹ ਪੀਸਫੁਲ protest ਹੈ, ਇਸ 'ਚ ਕੋਈ ਐਡੀ ਡਰਨ ਦੀ ਲੋੜ ਨਹੀਂ। ਤੁਹਾਡੇ ਤੇ ਕੋਈ ਧਾਰਾ ਨਹੀਂ ਲੱਗਣੀ, ਕੁਛ ਨਹੀਂ ਹੁੰਦਾ ਤੁਹਾਨੂੰ। ਤੁਸੀਂ ਬੈਠਣਾ ਹੀ ਹੈ, ਆਪਦਾ ਰੋਸ ਤਾਂ ਜ਼ਾਹਿਰ ਕਰ ਸਕਦੇ ਹੋ ਔਰ ਉਹਨਾਂ ਦੀ ਦਲੇਰੀ ਦੀ ਦਾਤ ਦਿਓ। ਔਰ ਮਹਾਰਾਜ ਚੜ੍ਹਦੇ, ਹਾਂ ਸਾਡੇ ਨਾਲ ਗੱਲਾਂ ਕਰੀਆਂ ਥੋੜ੍ਹੀਆਂ ਜ਼ਿਆਦਾ, ਅਸੀਂ ਫਿਰ ਨਹੀਂ ਬੁਲਾ ਸਕਦੇ ਕਿਉਂਕਿ ਉਹਨਾਂ ਦੀ ਥੋੜ੍ਹੀ ਜਿਹੀ ਕਮਜ਼ੋਰੀ।
ਮਤਲਬ ਬੋਲ ਰਹੇ ਸੀ। ਮਤਲਬ ਪਿਛਲੇ protest ਦੇ ਵਿੱਚ ਵੀ ਤੁਸੀਂ ਸਭ ਤੋਂ ਪਹਿਲੀਆਂ ਦੇ ਵਿੱਚ ਤੁਸੀਂ ਗਏ, ਲੰਬਾ ਸਮਾਂ ਫਿਰ ਫਿਰ ਵੀ ਜਾਂਦੇ ਰਹੇ ਉਸ ਤੋਂ ਬਾਅਦ ਵੀ, ਤਾਂ ਹੁਣ ਕੀ ਕਹੋਗੇ ਕਿਸ ਤਰੀਕੇ ਨਾਲ ਹੋਰ ਵੀ ਜਿੱਦਾਂ
ਚਲੋ ਚੱਲੋ, ਇਹ ਗੱਲਾਂ ਹੁਣ ਸਰਪੰਚ ਸਾਡੇ ਵਾਲਾ ਬੋਲਦਾ, ਮੈਂ ਘੱਟ ਬੋਲਦਾ, ਮੈਂ ਤਾਂ ਨਿੱਤ ਹੀ ਕਰਦਾ ਰਹਿੰਦਾ।
ਅੱਛਾ ਮਾਨ ਸਾਹਿਬ, ਬਸ ਇੱਕ ਚੀਜ਼ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਸੈਲੀਬ੍ਰਿਟੀ ਨੇ ਉਹ ਪਹੁੰਚਣ, ਉਹ ਕਹਿਣ।
ਦੇਖੋ, ਇੱਕ ਚੀਜ਼ ਇੱਕ ਚੀਜ਼ ਦਿਮਾਗ 'ਚ ਰੱਖੋ, ਤੁਸੀਂ ਵੀ ਕਾਹਲੇ ਹੋ ਜਾਂਦੇ, ਆਮ ਬੰਦੇ ਵੀ ਕਾਹਲੇ ਹੋ ਜਾਂਦੇ। ਕਿਸੇ ਵੀ ਵੱਡੇ ਅੰਦੋਲਨ ਲਈ ਲਾਮਬੰਦੀ ਹੌਲੀ ਹੌਲੀ ਹੋਇਆ ਕਰਦੀ ਹੈ। ਕੁਛ ਇੱਕ ਦੀਆਂ ਮਜਬੂਰੀਆਂ ਹੁੰਦੀਆਂ, ਕੁਛ ਇੱਕ ਕਿੱਤੇ 'ਚ ਲੱਗੇ ਹੁੰਦੇ ਆ, ਹੌਲੀ ਹੌਲੀ ਇੱਕ ਦੂਜੇ ਨੂੰ ਦੇਖ ਕੇ ਆਉਣਾ। ਔਰ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ, ਇਹ ਪੀਸਫੁਲ protest ਹੈ, ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਤੁਸੀਂ ਬੈਠਣਾ ਹੈ, ਸੰਗਤ ਕਰਨੀ ਹੈ। ਵੈਸੇ ਵੀ ਤਾਂ ਆਪਾਂ ਜਾਂਦੇ ਹਾਂ, ਦੀਵਾਨ ਸੁਣਨ ਵੀ ਜਾਂਦੇ ਹਾਂ, ਫਿਰ ਇੱਥੇ ਆ ਜਾ ਕਰੋ।
ਹਾਂਜੀ।
ਇਹ ਵੀ ਤਾਂ ਇਹ ਵੀ ਤਾਂ ਬਾਬਾ ਜੀ ਦਾ ਨਾਮ ਲੈ ਕੇ ਬੈਠੇ ਨਾ,
ਹੂੰ। ਦੂਸਰੀ ਜਥੇਬੰਦੀਆਂ ਨੂੰ ਕੀ ਕ- ਕਹੋਗੇ, ਕਿਉਂਕਿ ਅੱਜ ਕੱਲ੍ਹ
ਤੇ ਉਹਨਾਂ ਨੂੰ ਦੇ should come, ਉਹਨਾਂ ਨੂੰ ਆਉਣਾ ਚਾਹੀਦਾ।
ਹੂੰ
ਇੱਥਾਂ ਦੀ ਈਗੋ ਉਦੋਂ ਤੱਕ ਜਾਇਜ਼ ਹੁੰਦੀ ਹੈ ਜਦੋਂ ਤੱਕ ਆਪਾਂ ਟੇਬਲ ਟਾਕ ਕਰਦੇ ਹਾਂ, ਪਰ ਜਦੋਂ ਇੱਕ ਬੰਦਾ ਤੁਰ ਪਿਆ ਫਿਰ ਆਪਾਂ ਹੈ ਤਾਂ ਸਾਰੇ ਪੰਜਾਬੀ ਆ ਨਾ ਯਾਰ, ਆਪਾਂ ਇਹਨਾਂ ਚੀਜ਼ਾਂ ਚੋਂ ਨਿਕਲ ਜਾਈਏ।
ਹੂੰ
ਜਿੱਦਣ ਤੁਸੀਂ ਇਹਨਾਂ ਚੀਜ਼ਾਂ ਚੋਂ ਤੁਸੀਂ ਅਸੀਂ ਨਿਕਲ ਗਏ, ਜਿੱਦਣ ਮੈਂ ਤਿਆਗਤੀ, ਤਾਂ ਫਿਰ ਕੰਮ ਫਿਰ ਤਾਂ ਹੋ ਹੀ ਜਾਣਾ।
ਹੂੰ ਹੂੰ
ਅੱਜ ਜਿੱਦਾਂ ਪਹਿਲਾ ਮੋਰਚਾ ਲੱਗਿਆ ਸੀ, ਸਾਰੀਆਂ ਸੜਕਾਂ ਤੇ ਸਾਂਭੀਆਂ ਸੀ, ਅੱਜ ਵੀ ਸਾਂਭ ਲੈਣ, ਕੀ ਪ੍ਰੋਬਲਮ ਹੈ?
ਖਾਸ ਤੌਰ ਤੇ
ਅਸੀਂ ਬੇਨਤੀ ਕਰਦੇ ਹਾਂ, ਚਲੋ ਅਸੀਂ ਤਾਂ ਛੋਟੇ ਹਾਂ, ਉਹ ਵੱਡੇ ਆ ਸਾਰੇ ਸਾਡੇ, ਉਹਨਾਂ ਨੂੰ ਆਉਣਾ ਚਾਹੀਦਾ, should come.
ਅੱਜ ਵੀ ਕੁਝ ਜਥੇਬੰਦੀਆਂ ਆਈਆਂ ਸੀ, ਲੱਗਦਾ ਕਿ ਸ਼ਾਇਦ ਬਣੂਗੀ ਗੱਲ।
ਨਹੀਂ ਨਹੀਂ ਆ ਜਾਣਾ ਚਾਹੀਦਾ ਉਹਨਾਂ ਨੂੰ। ਕੋਈ ਨਹੀਂ, ਜੇ ਕੋਈ ਨਾ <coughs> ਦੇਖੋ, ਜੇ ਸਾਰੇ ਇਕੱਠੇ ਹੋਣਗੇ ਸੀਨੀਅਰ ਬੰਦੇ, ਇਹਨਾਂ ਨਾਲ ਰਲ ਬੈਠਾਂਗੇ, ਕੋਈ ਹੋਰ ਰਣਨੀਤੀ ਵੀ ਉਹ ਘੜ ਸਕਦਾ।
ਇੱਕ ਅਪੀਲ ਇਹਨਾਂ ਨੇ ਹੋਰ ਵੀ ਕੀਤੀ ਸੀ ਕਿ ਜਿੰਨੇ ਸੈਲੀਬ੍ਰਿਟੀ ਨੇ ਉਹ ਪਹੁੰਚਣ, ਕਿਉਂਕਿ ਜਦੋਂ ਉਹ ਪਹੁੰਚਦੇ ਨੇ ਤਾਂ ਯੂਥ ਆ ਜਾਂਦਾ।
ਸਰ, ਸਾਰੀਆਂ ਸੈਲੀਬ੍ਰਿਟੀਆਂ ਦੇ ਸੈੱਲ ਇੰਨੇ ਕਾਇਮ ਨਹੀਂ ਹੁੰਦੇ, ਉਹ ਹੌਲੀ ਹੌਲੀ ਨਿਕਲਦੀਆਂ, ਸੈੱਲ ਵੀ ਚਾਰਜ ਚਾਹੀਦੇ ਆ।
ਹੂੰ।
ਇੱਕ ਇੱਕ ਬੱਬੂ ਜੀ, ਇੱਕ ਗੀਤ ਨੇ ਜਿਹੜੇ ਬੜਾ ਜੋਸ਼ ਭਰਦੇ ਹੈਗੇ ਦਿੱਲੀ ਵੇਲੇ, ਹਰ ਇੱਕ ਕਲਾਕਾਰ ਸੀ ਜਿਹੜਾ ਉਸ ਸੰਘਰਸ਼ ਨੂੰ ਲੈ ਕੇ ਦਿੱਲੀ ਵਾਲੇ ਨੂੰ, ਕੀ ਇਦਾਂ ਦਾ ਕੋਈ ਉਪਰਾਲਾ
ਸਰ ਦੇਖੋ, ਅਸੀਂ ਜਦੋਂ ਨਵੇਂ ਉਡਾਰ ਹੋਏ ਸੀ ਉਦੋਂ ਅਸੀਂ ਹਵਾਏ ਬਣਾਈ ਸੀ ਸੰਘਰਸ਼ੀਆਂ ਦੀ ਕਹਾਣੀ। ਅੱਛਾ, ਸਾਡੀ ਤਾਂ ਚਲੋ ਲਾਈਨ, ਅਸੀਂ ਤਾਂ ਹਮੇਸ਼ਾ ਹੀ ਸਮਾਜ ਦੀ ਗੱਲ ਕਰਦੇ ਹਾਂ। ਫਿਰ ਫਿਲਮਾਂ ਫੁਲਮਾਂ ਤੁਸੀਂ ਗੀਤ ਚੱਕੋਗੇ ਤਾਂ ਸੌ ਚੋਂ ਸੱਠ ਪੈਂਹਠ ਗੀਤ ਦੂਜੇ ਹੋਣਗੇ, ਹਨਾ।
ਨਹੀਂ? ਇਸ ਸੰਘਰਸ਼ ਨੂੰ ਲੈ ਕੇ ਡੱਲੇਵਾਲ ਸਾਹਿਬ ਬੈਠੇ ਕੋਈ ਸਪੈਸ਼ਲ, ਕਿਉਂਕਿ ਉਹ ਗੀਤ ਨੇ ਜਿਹੜੇ ਬਹੁਤ ਜ਼ਿਆਦਾ ਖਾਸ ਕਰਕੇ ਜ਼ਬਾਨੀ ਜੋਸ਼ ਭਰਦੇ ਹੈਗੇ।
ਇਹ ਉਹ ਪਹਿਲਾਂ ਤਾਂ ਜਿਹੜੇ ਆਪਣੇ ਸੈੱਲ ਡਾਊਨ ਵਾਲੇ ਆ ਸਾਰੇ ਇਕੱਠੇ ਕਰੀਏ ਨਾ ਹੌਲੀ ਹੌਲੀ।
ਬਿਲਕੁਲ।
ਇਹਨਾਂ ਨੂੰ ਬੁਲਾਈਏ, ਮੱਥਾ ਟੇਕ ਲੈਣਾ ਨਾ, ਫਿਰ ਉਹ ਇੱਕ ਅਲੱਗ ਤਰ੍ਹਾਂ ਦਾ ਹੁੰਦਾ।
ਅਮਿਤੋਜ ਮਾਨ।
ਭੁੱਖ ਹੜਤਾਲ ਪੰਜਵੇਂ ਛੇਵੇਂ ਦਿਨ ਬੰਦਾ ਮਾਯੂਸ ਹੋ ਜਾਂਦਾ। ਤੁਸੀਂ ਦੇਖੋ ਅੱਖਾਂ 'ਚ ਜਲਾਓ ਕਿੰਨਾ ਹੈ। ਮਹਾਰਾਜ ਦੀ ਪੂਰੀ ਕਿਰਪਾ ਹੈ। ਔਰ ਅਸੀਂ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਪੰਜਾਬ ਨੂੰ ਲੀਡ ਕਰਦੇ ਆ ਜਾਂ ਮੈਂਬਰ ਪਾਰਲੀਮੈਂਟਸ ਹੈ ਜਾਂ ਆਪੋਜੀਸ਼ਨ ਹੈ, ਅਕਾਲੀ ਹੈ, ਕਾਂਗਰਸ ਹੈ, ਬਸਪਾ ਹੈ, ਜਿਹੜੀ ਵੀ ਹੈ, ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਸਿਰ ਤੇ ਹੌਸਲੇ ਦੀ ਦਾਤ ਦੇਣੀ ਚਾਹੀਦੀ ਹੈ ਔਰ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ, ਬੋਲਣਾ ਚਾਹੀਦਾ ਔਰ ਲੋਕਾਂ ਨੂੰ ਵੀ ਆਉਣਾ ਚਾਹੀਦਾ, ਕਿਉਂਕਿ ਇਹ ਪੀਸਫੁਲ protest ਹੈ, ਇਹ 'ਚ ਕੋਈ ਐਡੀ ਡਰਨ ਦੀ ਲੋੜ ਨਹੀਂ। ਤੁਹਾਡੇ ਤੇ ਕੋਈ ਧਾਰਾ ਨਹੀਂ ਲੱਗਣੀ, ਕੁਛ ਨਹੀਂ ਹੁੰਦਾ ਤੁਹਾਨੂੰ। ਤੁਸੀਂ ਬੈਠਣਾ ਹੀ ਹੈ, ਆਪਦਾ ਰੋਸ ਤਾਂ ਜ਼ਾਹਿਰ ਕਰ ਸਕਦੇ ਹੋ ਔਰ ਉਹਨਾਂ ਦੀ ਦਲੇਰੀ ਦੀ ਦਾਤ ਦਿਓ ਔਰ ਮਹਾਰਾਜ ਚੜ੍ਹਦੇ।
ਤਾਂ ਬੋਲ ਰਹੇ ਸੀ
ਹਾਂ, ਸਾਡੇ ਨਾਲ ਗੱਲਾਂ ਕਰੀਆਂ ਥੋੜ੍ਹੀਆਂ ਜਿਹੀਆਂ, ਜ਼ਿਆਦਾ ਅਸੀਂ ਫਿਰ ਨਹੀਂ ਬੁਲਾ ਸਕਦੇ ਕਿਉਂਕਿ ਉਹਨਾਂ ਦੀ ਥੋੜ੍ਹੀ ਜਿਹੀ ਕਮਜ਼ੋਰੀ।
ਮਤਲਬ ਪਿਛਲੇ protest ਦੇ ਵਿੱਚ ਵੀ ਤੁਸੀਂ ਸਭ ਤੋਂ ਪਹਿਲੀਆਂ ਦੇ ਵਿੱਚ ਤੁਸੀਂ ਗਏ, ਲੰਬਾ ਸਮਾਂ ਫਿਰ ਫਿਰ ਵੀ ਜਾਂਦੇ ਰਹੇ ਉਸ ਤੋਂ ਬਾਅਦ ਵੀ, ਤਾਂ ਹੁਣ ਕੀ ਕਹੋਗੇ ਕਿਸ ਤਰੀਕੇ ਨਾਲ ਹੋਰ ਵੀ ਜਿੱਦਾਂ
ਚਲੋ ਚੱਲੋ, ਇਹ ਗੱਲਾਂ ਹੁਣ ਸਰਪੰਚ ਸਾਡੇ ਵਾਲਾ ਬੋਲਦਾ, ਮੈਂ ਘੱਟ ਬੋਲਦਾ। ਮੈਂ ਤਾਂ ਨਿੱਤ ਹੀ ਕਰਦਾ ਰਹਿੰਦਾ।
ਅੱਛਾ ਮਾਨ ਸਾਹਿਬ, ਬਸ ਇੱਕ ਚੀਜ਼ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਸੈਲੀਬ੍ਰਿਟੀ ਨੇ ਉਹ ਪਹੁੰਚਣ, ਉਹ ਕਹਿਣ।
ਦੇਖੋ, ਇੱਕ ਚੀਜ਼ ਇੱਕ ਚੀਜ਼ ਦਿਮਾਗ 'ਚ ਰੱਖੋ, ਤੁਸੀਂ ਵੀ ਕਾਹਲੇ ਹੋ ਜਾਂਦੇ, ਆਮ ਬੰਦੇ ਵੀ ਕਾਹਲੇ ਹੋ ਜਾਂਦੇ। ਕਿਸੇ ਵੀ ਵੱਡੇ ਅੰਦੋਲਨ ਲਈ ਲਾਮਬੰਦੀ ਹੌਲੀ ਹੌਲੀ ਹੋਇਆ ਕਰਦੀ ਹੈ। ਕੁਛ ਇੱਕ ਦੀਆਂ ਮਜਬੂਰੀਆਂ ਹੁੰਦੀਆਂ, ਕੁਛ ਇੱਕ ਕਿੱਤੇ 'ਚ ਲੱਗੇ ਹੁੰਦੇ ਆ, ਹੌਲੀ ਹੌਲੀ ਇੱਕ ਦੂਜੇ ਨੂੰ ਦੇਖ ਕੇ ਆਉਣਾ। ਔਰ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ, ਇਹ ਪੀਸਫੁਲ protest ਹੈ, ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਤੁਸੀਂ ਬੈਠਣਾ ਹੈ, ਸੰਗਤ ਕਰਨੀ ਹੈ। ਵੈਸੇ ਵੀ ਤਾਂ ਆਪਾਂ ਜਾਂਦੇ ਹਾਂ, ਦੀਵਾਨ ਸੁਣਨ ਵੀ ਜਾਂਦੇ ਤੁਸੀਂ, ਫਿਰ ਇੱਥੇ ਆ ਜਾ ਕਰੋ।
ਹਾਂਜੀ।
ਇਹ ਵੀ ਤਾਂ ਇਹ ਵੀ ਤਾਂ ਬਾਬਾ ਜੀ ਦਾ ਨਾਮ ਲੈ ਕੇ ਬੈਠੇ ਨਾ,
ਹੂੰ। ਦੂਸਰੀ ਜਥੇਬੰਦੀਆਂ ਨੂੰ ਕੀ ਕ- ਕਹੋਗੇ, ਕਿਉਂਕਿ ਅੱਜ ਕੱਲ੍ਹ
ਤੇ ਉਹਨਾਂ ਨੂੰ ਦੇ should come, ਉਹਨਾਂ ਨੂੰ ਆਉਣਾ ਚਾਹੀਦਾ। ਇੱਥਾਂ ਦੀ ਈਗੋ ਉਦੋਂ ਤੱਕ ਜਾਇਜ਼ ਹੁੰਦੀ ਹੈ ਜਦੋਂ ਤੱਕ ਆਪਾਂ ਟੇਬਲ ਟਾਕ ਕਰਦੇ ਹਾਂ, ਪਰ ਜਦੋਂ ਇੱਕ ਬੰਦਾ ਤੁਰ ਪਿਆ ਫਿਰ ਆਪਾਂ ਹੈ ਤਾਂ ਸਾਰੇ ਪੰਜਾਬੀ ਆ ਨਾ ਯਾਰ। ਆਪਾਂ ਇਹਨਾਂ ਚੀਜ਼ਾਂ ਚੋਂ ਨਿਕਲ ਜਾਈਏ। ਜਿੱਦਣ ਤੁਸੀਂ ਇਹਨਾਂ ਚੀਜ਼ਾਂ ਚੋਂ ਤੁਸੀਂ ਅਸੀਂ ਨਿਕਲ ਗਏ, ਜਿੱਦਣ ਮੈਂ ਤਿਆਗਤੀ, ਤਾਂ ਫਿਰ ਕੰਮ ਫਿਰ ਤਾਂ ਹੋ ਹੀ ਜਾਣਾ। ਅੱਜ ਜਿੱਦਾਂ ਪਹਿਲਾ ਮੋਰਚਾ ਲੱਗਿਆ ਸੀ, ਸਾਰੀਆਂ ਸੜਕਾਂ ਤੁਸੀਂ ਸਾਂਭੀਆਂ ਸੀ, ਅੱਜ ਵੀ ਸਾਂਭ ਲੈਣ, ਕੀ ਪ੍ਰੋਬਲਮ ਹੈ?
ਖਾਸ ਤੌਰ ਤੇ
ਅਸੀਂ ਬੇਨਤੀ ਕਰਦੇ ਹਾਂ, ਚਲੋ ਅਸੀਂ ਤਾਂ ਛੋਟੇ ਹਾਂ, ਉਹ ਵੱਡੇ ਆ ਸਾਰੇ ਸਾਡੇ, ਉਹਨਾਂ ਨੂੰ ਆਉਣਾ ਚਾਹੀਦਾ, should come.
ਅੱਜ ਵੀ ਕੁਝ ਜਥੇਬੰਦੀਆਂ ਆਈਆਂ ਸੀ, ਲੱਗਦਾ ਕਿ ਸ਼ਾਇਦ ਬਣੂਗੀ ਗੱਲ।
ਨਹੀਂ ਨਹੀਂ ਆ ਜਾਣਾ ਚਾਹੀਦਾ ਉਹਨਾਂ ਨੂੰ। ਕੋਈ ਨਹੀਂ, ਜੇ ਕੋਈ ਨਾ <coughs> ਦੇਖੋ, ਜੇ ਸਾਰੇ ਇਕੱਠੇ ਹੋਣਗੇ ਸੀਨੀਅਰ ਬੰਦੇ, ਇਹਨਾਂ ਨਾਲ ਰਲ ਬੈਠਾਂਗੇ, ਕੋਈ ਹੋਰ ਰਣਨੀਤੀ ਵੀ ਉਹ ਘੜ ਸਕਦਾ।
ਇੱਕ ਅਪੀਲ ਇਹਨਾਂ ਨੇ ਹੋਰ ਵੀ ਕੀਤੀ ਸੀ ਕਿ ਜਿੰਨੇ ਸੈਲੀਬ੍ਰਿਟੀ ਨੇ ਉਹ ਪਹੁੰਚਣ, ਕਿਉਂਕਿ ਜਦੋਂ ਉਹ ਪਹੁੰਚਦੇ ਨੇ ਤਾਂ ਯੂਥ ਆ ਜਾਂਦਾ।
ਸਰ, ਸਾਰੀਆਂ ਸੈਲੀਬ੍ਰਿਟੀਆਂ ਦੇ ਸੈੱਲ ਇੰਨੇ ਕਾਇਮ ਨਹੀਂ ਹੁੰਦੇ, ਉਹ ਹੌਲੀ ਹੌਲੀ ਨਿਕਲਦੀਆਂ, ਸੈੱਲ ਵੀ ਚਾਰਜ ਚਾਹੀਦੇ ਆ।
ਇੱਕ ਇੱਕ ਬੱਬੂ ਜੀ, ਇੱਕ ਗੀਤ ਨੇ ਜਿਹੜੇ ਬੜਾ ਜੋਸ਼ ਭਰਦੇ ਹੈਗੇ ਦਿੱਲੀ ਵੇਲੇ, ਹਰ ਇੱਕ ਕਲਾਕਾਰ ਸੀ ਜਿਹੜਾ ਉਸ ਸੰਘਰਸ਼ ਨੂੰ ਲੈ ਕੇ ਦਿੱਲੀ ਵਾਲੇ ਨੂੰ, ਕੀ ਇਦਾਂ ਦਾ ਕੋਈ ਉਪਰਾਲਾ
ਸਰ ਦੇਖੋ, ਅਸੀਂ ਜਦੋਂ ਨਵੇਂ ਉਡਾਰ ਹੋਏ ਸੀ ਉਦੋਂ ਅਸੀਂ ਹਵਾਏਂ ਬਣਾਈ ਸੀ, ਸੰਘਰਸ਼ੀਆਂ ਦੀ ਕਹਾਣੀ। ਅੱਛਾ, ਸਾਡੀ ਤਾਂ ਚਲੋ ਲਾਈਨ, ਅਸੀਂ ਤਾਂ ਹਮੇਸ਼ਾ ਹੀ ਸਮਾਜ ਦੀ ਗੱਲ ਕਰਦੇ ਹਾਂ। ਫਿਰ ਫਿਲਮਾਂ ਫੁਲਮਾਂ ਤੁਸੀਂ ਗੀਤ ਚੱਕੋਗੇ ਤਾਂ ਸੌ ਚੋਂ ਸੱਠ ਪੈਂਹਠ ਗੀਤ ਦੂਜੇ ਹੋਣਗੇ, ਹਨਾ।
ਨਹੀਂ? ਇਸ ਸੰਘਰਸ਼ ਨੂੰ ਲੈ ਕੇ ਡੱਲੇਵਾਲ ਸਾਹਿਬ ਬੈਠੇ ਕੋਈ ਸਪੈਸ਼ਲ, ਕਿਉਂਕਿ ਉਹ ਗੀਤ ਨੇ ਜਿਹੜੇ ਬਹੁਤ ਜ਼ਿਆਦਾ ਖਾਸ ਕਰਕੇ ਜ਼ਬਾਨੀ ਜੋਸ਼ ਭਰਦੇ ਹੈਗੇ।
ਇਹ ਉਹ ਪਹਿਲਾਂ ਤਾਂ ਜਿਹੜੇ ਆਪਣੇ ਸੈੱਲ ਡਾਊਨ ਵਾਲੇ ਆ ਸਾਰੇ ਇਕੱਠੇ ਕਰੀਏ ਇਹਨਾਂ ਨੂੰ, ਹੌਲੀ ਹੌਲੀ
ਠੀਕ ਹੈ,
ਬਿਲਕੁਲ।
ਇਹਨਾਂ ਨੂੰ ਬੁਲਾਈਏ
ਅਮਿਤੋਜ ਮਾਨ।
ਠੀਕ ਹੈ।
ਦੀਵਾਨ ਸਾਹਿਬ।